ਲੈ ਵੀ ਦੋਸਤੋ, ਅੱਜ ਪਹੁੰਚੇ ਹੋਏ ਆਂਗੇ ਆਪਾਂ ਮੁੱਲਾਂਪੁਰ ਮੰਡੀ ਦੇ ਵਿੱਚ। ਇਹ ਹੁੰਦੀ ਹੈ ਵੀ ਹਰੇਕ ਸ਼ਨੀਵਾਰ ਨੂੰ। ਬਾਕੀ ਆਪਾਂ ਬਈ ਤੁਹਾਨੂੰ ਦਿਖਾਵਾਂਗੇ ਵੀ ਮੰਡੀ ਦੇ ਵਿੱਚ ਆਇਆ ਕੀ ਕੀ ਹੋਇਆ, ਸਾਰੀ ਗੱਲਬਾਤ ਕਰਾਂਗੇ ਵੀਰਾਂ ਦੇ ਨਾਲ। ਬਾਕੀ ਤੁਸੀਂ ਬਸ ਬਣੇ ਰਹੋ ਵੀਡੀਓ ਦੇ ਵਿੱਚ। ਇਕੱਠ ਦੇਖ ਸਕਦੇ ਹੋ ਬਈ, ਸ਼ਨੀਵਾਰ ਅੱਜ ਤੇ ਬੱਕਰੇ, ਬੱਕਰੀਆਂ, ਮੁਰਗੇ, ਕਬੂਤਰ ਬਾਹਲਾ ਕੁਛ ਆਇਆ ਹੋਇਆ ਬਈ ਮੰਡੀ ਦੇ ਵਿੱਚ ਨਾ, ਦੇਖ ਸਕਦੇ ਹੋ ਇਦਾਂ ਦਾ ਮਾਲ ਆਉਂਦਾਗਾ। ਬਾਕੀ ਈਦ ਆ ਗਈ ਬਾਈ ਜੀ ਨੇੜੇ, ਜਾਣੀ ਕਿ ਹੁਣ ਜਿਹੜਾ ਟਾਈਮ ਹੈਗਾ ਜੀ ਜ਼ਿਆਦਾ ਖੱਸੀ ਬੱਕਰਿਆਂ ਦਾ ਬਾਈ। ਮੰਡੀਆਂ ਦੇ ਵਿੱਚ ਹੁਣ ਖੱਸੀ ਬੱਕਰਿਆਂ ਦੀ ਜਿਹੜੀ ਤਾਦਾਦ ਵੱਧ ਜੂਗੀ। ਬਾਕੀ ਇੱਧਰ ਦੇਖ ਸਕਦੇ ਹੋ ਕਿੰਨਾ ਕੁਛ ਆਇਆ, ਬਾਈ ਜੀ ਨਾਲ ਗੱਲਬਾਤ ਵੀ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਹਾਂਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਕਿੱਥੋਂ ਆਏ ਹੋ?
ਲੁਧਿਆਣਾ ਤੋਂ।
ਲੁਧਿਆਣੇ ਤੋਂ, ਠੀਕ ਆ।
ਹੂੰ।
ਕੀ ਕੀ ਲੈ ਕੇ ਆਏ ਹੋ ਜੀ ਇਹ?
ਇਹ ਬੱਕਰੇ ਆ ਸਾਰੇ ਕੱਚੇ, ਸਾਰੇ ਬੱਕਰੇ ਕੱਚੇ।
ਸਾਰੇ ਬੱਕਰੇ ਆ? ਲੈ ਵੀ ਖੱਸੀ ਬੱਕਰੇ ਆ ਸਾਰੇ, ਤੁਹਾਨੂੰ ਆਪਾਂ ਦਿਖਾਉਣੇ ਆਗੇ ਬਾ ਨਾ। ਆ ਕਿਵੇਂ ਆਈ ਬੱਕਰਾ?
ਹੂੰ। ਆ ਵੀ ਕੱਚੀ ਹੈ।
ਇਹ ਵੀ ਖੱਸੀ ਆ ਜੀ।
ਹੂੰ ਹੂੰ।
ਕਿੰਨੇ ਟਾਈਮ ਦਾ ਹੋ ਗਿਆ, ਉਮਰ ਕਿੰਨੀ ਹੈ ਇਹਦੀ?
ਆ ਹੋ ਗਿਆ ਦੋ ਤੋਂ ਉੱਪਰ ਹੀ ਹੋ ਗਿਆ।
ਦੋ ਤੋਂ। ਦੰਦ ਕਿੰਨੇ ਹੋ ਗਿਆ ਹੋਊਗਾ ਇਹ? ਅੱਠ ਦੰਦ ਹੋਇਆ ਤਾਂ ਨਹੀਂ ਜੀ?
ਆ ਵੀ ਖੱਸੀ ਹੈ।
ਚੌਗਾ ਸਿੱਗਾ ਹੋਊਗਾ। ਇਹ ਵੀ ਖੱਸੀ ਹੈਗਾ। ਇਹ ਚ weight ਕਿੰਨਾ ਕੁ ਇਹ ਆ?
ਇਹਦਾ ਬਹੱਤਰ ਕਿਲੋ।
weight ਕਿੰਨਾ ਕੁ ਇਹਦੇ ਵਿੱਚ? ਬਹੱਤਰ ਕਿਲੋ, ਪੱਕੀ ਗੱਲ ਹੈਗੀ?
ਹੂੰ, ਪੱਕੀ।
ਠੋਸ ਆਣਾ ਪੂਰਾ, ਇਹ ਜਿਹੀ ਗੱਲ ਨਹੀਂ। ਤੇ ਇੱਕ ਬਈ ਆ ਆ ਗਿਆ ਬੱਕਰਾ ਅੱਗੇ ਪਚਾਨਵੇਂ ਕਿਲੋ।
ਹੂੰ, ਆ ਰਿਹਾ ਆ, ਹਾਂ, ਪਚਾਨਵੇਂ ਕਿਲੋ।
ਲੈ ਵੀ ਪਚਾਨਵੇਂ ਕਿਲੋ weight ਆ, ਦੇਖ ਸਕਦੇ ਹੋ ਬੱਕਰੇ ਦਾ।
ਹੂੰ
ਕੰਨ ਕੁੰਨ ਵਧੀਆ ਨਾ ਬੱਕਰੇ ਦਾ, ਕੁਆਲਿਟੀ ਚੰਗੀ ਆ ਬੱਕਰੇ ਦੀ।
ਹੂੰ।
ਦਿਖਾ ਦਿਓ ਬੁੱਸ ਮਾਰ ਕੇ, ਦੇਖ ਸਕਦੇ ਹੋ ਮਿੱਤਰੋ। ਇਹਦੀ ਉਮਰ ਵੱਡੀ ਆ ਨਾ ਉਹ ਤੋਂ ਮੈਨੂੰ ਲੱਗਦਾ।
ਹਾਂਜੀ,
ਤੇ ਆ ਬਾਕੀ ਕਿੰਨੇ ਕਿੰਨੇ ਕਿਲੋ ਦੇ ਹੋਣਗੇ?
ਇਹ ਤਾਂ ਕਰੀਬਨ ਚਾਲੀ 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 ਪੈਂਤੀ ਚਾਲੀ ਅਠੱਤੀ ਚਾਲੀ।
ਇਹਦਾ ਪੈਂਤੀ ਚਾਲੀ, ਪੈਂਤੀ ਚਾਲੀ ਹੈ ਨਾ। ਕੀ ਮੰਗਿਆ ਕੀ ਇਹਨਾਂ ਦਾ ਬੱਕਰਿਆਂ ਦਾ? ਜੇ ਆਪਾਂ ਇਹਦੀ ਗੱਲਬਾਤ ਕਰੀਏ, ਕੀ ਮੰਗਿਆ ਕੀ ਇਹਨਾਂ ਦਾ?
ਇਹਦਾ ਸੱਠ, ਇਹਦਾ ਚਾਲੀ, ਉਹਨਾਂ ਦੇ ਵੀਹ ਵੀਹ
ਸੱਠ ਹਜ਼ਾਰ। ਹਾਂਜੀ, ਉਹਨਾਂ ਦਾ ਲੈ ਵੀ ਉਹਦਾ ਸੱਠ, ਚਾਲੀ ਦਾ ਵੀਹ ਵੀਹ, ਠੀਕ ਹੈ।
ਵੀਹ ਵੀਹ।
ਲੱਗਿਆ ਕੁਛ ਜੀ?
ਹੂੰ,
ਕੁਛ ਲੱਗਿਆ ਕਿ?
ਇਸਕਾ ਲੱਗ ਗਿਆ।
ਕਿੰਨੇ ਲੱਗ ਗਏ ਤੇ?
ਹਾਂ, ਇਹਦਾ ਹਾਂ ਅਠਾਈ ਲੱਗ ਗਿਆ।
ਅਠਾਈ ਲੱਗ ਗਿਆ।
ਹਾਂਜੀ।
ਚਲੋ ਕੋਈ ਗੱਲ ਨਹੀਂ, ਬਣ ਜੂ ਨਾ ਗੱਲਬਾਤ।
ਹੂੰ।
ਠੀਕ ਹੈ ਜੀ, ਧੰਨਵਾਦ ਜੀ। ਲੈ ਵੀ ਅੱਗੇ ਚੱਲਦੇ ਆਂਗੇ, ਦੇਖ ਸਕਦੇ ਹੋ ਕਿ ਬਈ ਅੱਗੇ ਹੁਣ ਹੈਗਾ ਜੀ ਈਦ ਦਾ ਟਾਈਮ, ਖੱਸੀ ਬੱਕਰੇ ਬਹੁਤ ਆਉਣਗੇ ਨਾ ਹੁਣ। ਤੇ ਆਹ ਮੁੰਡਾ ਬੈਠਾ ਇਹਦੇ ਵਿੱਚ, ਇਹਨਾਂ ਗੱਲਬਾਤ ਕਰ ਦਿਆਂਗੇ। ਕਿਉਂ ਛੋਟੂ, ਕਿਵੇਂ ਆ? ਕਿੱਥੋਂ ਆਇਆ?
ਮੈਂ ਸਿੱਧਵਾਂ ਕਲਾਂ ਤੋਂ।
ਸਿੱਧਵਾਂ ਕਲਾਂ ਤੋਂ, ਠੀਕ ਆ।
ਹਾਂ ਹਾਂਜੀ।
ਬੱਕਰੇ ਲੈ ਇਹ ਦੋ ਨਹੀਂ ਖੱਸੀ ਨੇ ਗਾਂਡੂ ਨੇ? ਇਹ ਖੱਸੀ ਬੱਕਰੇ ਨੇ।
ਇਹ ਖੱਸੀ ਨੇ।
ਲੈ ਵੀ ਖੱਸੀ ਬੱਕਰੇ ਨੇ, ਦੇਖ ਸਕਦੇ ਹੋ ਨਾ। ਤੇ ਕੀ ਮੰਗਿਆ ਇਹਨਾਂ ਦਾ?
ਇਹਦਾ ਸੱਤਰ, ਇਹਦਾ ਤੀਹ।
ਲੈ ਵੀ ਇਹਦਾ ਮੰਗਿਆ ਜੀ ਸੱਤਰ ਹਜ਼ਾਰ ਤੇ ਉਹਦਾ ਤੀਹ ਹਜ਼ਾਰ, ਕਿ ਟੋਟਲ ਲੱਖ ਰੁਪਇਆ ਮੰਗਦਾ। ਅੰਦਰ ਹੀ ਬੈਠਾ ਤੂੰ ਓਏ, ਉਰੇ ਗਰਮੀ ਨਹੀਂ ਹੈਗੀ ਉਰੇ?
ਪਾਪਾ ਪਾਣੀ ਭਰਨ ਗਏ ਨੇ ਇਹਨਾਂ ਲਈ।
ਇਹ ਬਾਪਾ ਪਾਣੀ ਭਰਨ ਗਏ ਨੇ, ਠੀਕ ਆ। ਲੱਗਿਆ ਕੁਛ ਇਹਨਾਂ ਤੇ ਕਿ ਨਾ?
ਹੈ ਨਹੀਂ ਲੱਗਿਆ।
ਹਜੇ ਲੱਗਿਆ ਨਹੀਂ। ਕਹਿੰਦਾ ਵੀ ਦੋਨਾਂ ਦਾ ਲੱਖ ਰੁਪਇਆ ਮੰਗਦਾਗਾ। ਚੱਲ ਬਾਈ, ਦੇਖ ਸਕਦੇ ਹੋ ਬਾਈ, ਜਾਣੀ ਕਿ ਖੱਸੀ ਬੱਕਰੇ ਵੱਧ ਆਏ ਹੋਏ ਨੇ ਅੱਜ ਦੇਖਿਆ ਜਾਵੇ ਤਾਂ ਉਰੇ। ਆਂਡੂ ਵੀ ਨਹੀਂ ਜੀ ਗੱਲ ਨਹੀਂ, ਪਰ ਖੱਸੀ ਜ਼ਿਆਦੇ ਨੇ। ਤੇ ਆ ਜਾਓ, ਆ ਜਾਓ ਬਾਈ। ਇੱਕ ਆ ਫਿਰਦਾ ਖੱਸੀ ਬੱਕਰਾ। ਕਿਉਂ ਬਾਬਾ, ਕਿਵੇਂ ਆ? ਕੀ ਮੰਗਿਆ ਦਾ ਬੱਕਰੇ ਦਾ? ਬਿਆਲੀ ਹਜ਼ਾਰ, ਠੀਕ ਹੈ। ਵੇਟ ਕਿੰਨਾ ਕੁ ਹੋਊਗਾ?
ਰੇਟ ਦੇਖੋ ਜੀ, ਅੱਸੀ ਤਾਂ ਹੋਊਗਾ ਜੀ, ਅੱਸੀ ਤਾਂ ਜ਼ਰੂਰ ਹੈ।
ਅੱਸੀ ਹੋਊਗਾ। ਲੈ ਵੀ ਬਿਆਲੀ ਕਹਿੰਦੇ ਨੇ, ਬਿਆਲੀ ਹਜ਼ਾਰ ਰੁਪਇਆ। ਕੁਛ ਲੱਗਿਆ ਇੱਥੇ?
ਅਜੇ ਤਾਂ ਕੋਈ ਲੱਗਿਆ ਨਹੀਂ, ਪੁੱਛੀ ਜਾਂਦੇ ਨੇ।
ਹਜੇ ਕੁਛ ਨਹੀਂ ਲੱਗਿਆ, ਪੁੱਛੀ ਜਾਂਦੇ। ਚਲੋ ਕੋਈ ਗੱਲ ਨਹੀਂ, ਲੱਗ ਜਾਣਗੇ ਨਾ ਬਾਈ। ਖੱਸੀ ਬੱਕਰੇ ਬਹੁਤ ਆਏ ਹੋਏ ਨੇ ਅੱਜ ਨਾ ਮੰਡੀ ਦੇ ਵਿੱਚ, ਦੇਖ ਸਕਦੇ ਹੋ। ਆ ਜਾਓ ਬਾਈ, ਚੱਲੀ ਚਲੋ ਤੇ ਤੁਹਾਨੂੰ ਹੋਰ ਵੀ ਦਿਖਾਉਣੇ ਆਗੇ। ਇੱਧਰ ਆ ਜਾ, ਵਿੱਚ ਦੀ ਆ ਜਾ ਬੱਬੂ। ਲੈ ਵੀ ਸੌਦੇ ਹੋ ਹੀ ਜਾਂਦੇ ਨੇ ਬਾਈ ਨਾਲ ਦੀ ਨਾਲ, ਦੇਖ ਸਕਦੇ ਹੋ। ਲੈ ਲੈ ਵੀ ਰਾਮੂ ਕੋਲੇ ਆ ਗਏ ਆਪਾਂ ਹੁਣ ਤੇ ਰਾਮੂ ਦੀਆਂ ਬੱਕਰੀਆਂ ਦਿਖਾਉਣੇ ਆਗੇ। ਕਿਵੇਂ ਰਾਮੂ?
ਵਧੀਆ ਵਧੀਆ, ਕਿਰਪਾ ਮਾਲਕ ਦੀ ਵੀਰੇ।
ਠੀਕ ਆ। ਕਿਵੇਂ ਆ ਬੱਕਰੀ ਇਹ?
ਇਹ ਵੀਰੇ ਚਾਰ ਦੰਦ ਪੱਠ, ਇਹਦੇ ਮਾਰ ਜੋੜਾ ਬੱਚਿਆਂ ਦਾ ਗਾ।
ਜੋੜਾ ਬੱਚਿਆਂ ਦਾ। ਕੀ ਕੀ ਨੇ ਬੱਚੇ ਬਾਈ?
ਹਾਂਜੀ, ਬੱਚੇ ਵੀਰੇ ਪੱਠ ਬੱਕਰਾ ਨੇ ਮਗਰ।
ਲਈ ਪੱਠ ਬੱਕਰਾ ਨੇ ਤੇ ਚਾਰ ਦੰਦ ਪੱਠ ਹੈਗੀ।
ਹਾਂਜੀ, ਭਲੂਣ ਸੂਈ ਆ ਵੀਰੇ।
ਲੇਵਾ ਦਿਖਾ ਦੇ ਬਾਈ, ਦੇਖ ਸਕਦੇ ਹੋ।
ਲੈ ਵੀਰੇ, ਵੀਰੇ ਮਾਰ ਲਓ ਨਿਗਾਹ ਲੈ।
ਓਕੇ ਜਮਾ, ਕੋਈ ਪ੍ਰੋਬਲਮ ਤਾਂ ਨਹੀਂ ਹੈਗੀ?
ਹਾਂ ਜੀ ਹਾਂ ਵੀਰੇ, ਨਹੀਂ ਨਹੀਂ ਵੀਰੇ, ਫੁੱਲ ਜ਼ਿੰਮੇਵਾਰੀ ਆ ਬਾਈ।
ਕੀ ਮੰਗਿਆ ਕੀ ਇਹਦਾ?
ਇਹਦਾ ਵੀਰੇ ਅਠਾਈ ਹਜ਼ਾਰ ਰੁਪਏ ਮੰਗਿਆ ਜੀ।
ਲੈ ਵੀ ਅਠਾਈ ਹਜ਼ਾਰ ਰੁਪਏ ਮੰਗਿਆ। ਦੋ ਬੱਚੇ ਨੇ, ਪੱਠ ਬੱਕਰਾ ਤੇ ਕੱਦ ਦੀ ਹੈਗੀ ਆ ਦਰਮਿਆਨੀ ਜੀ ਹਨਾ।
ਹੈਗੇ ਜੀ ਛੱਤੀ ਕੁ ਇੰਚ ਹੈਗੇ ਜੀ।
ਹਾਂ, ਛੱਤੀ ਕੁ ਇੰਚ ਦੀ ਬੱਕਰੀ ਆ ਬਈ ਹਨਾ।
ਹਾਂਜੀ ਹਾਂਜੀ।
ਬਾਕੀ ਮੌਕੇ ਤੇ ਬਈ ਗੱਲਬਾਤ ਬਣ ਜੂਗੀ। ਬੱਕਰੀ ਚੰਗੀ ਹੈਗੀ।
ਬਾਕੀ ਬਾਈ ਇਹ ਇੱਕ ਦੋ ਕੁ ਬੱਕਰੀਆਂ ਨੇ ਉੱਚੇ ਮੁੱਲ ਦੀਆਂ ਤੇ ਬਾਕੀ ਵੀਰੇ।
ਦਿਖਾਈ ਇੱਕ ਹੋਰ ਦਿਖਾ ਦੇ, ਚੰਗੀ ਜਿਹੀ ਬੱਕਰੀ ਦਿਖਾ ਦੇ, ਜਿਵੇਂ ਇਹ ਆ ਬਈ ਨੱਕ ਨਕੋੜੇ ਦੀ ਨਾ, ਦੇਖ ਸਕਦੇ ਹੋ ਬਈ ਬੱਕਰੀ ਚੰਗੀ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ,
ਅਗਲੀ ਬਾਈ ਇਹ ਵੀ ਇਹਦੇ ਵਰਗੀ ਹੈ ਜਮਾ।
ਲਓ ਜੀ,
ਲੈ ਵੀ ਆਹ ਲੈ ਵੀ ਆਹ ਪੱਠ ਆ ਇਹਦੇ ਮਗਰ ਹਨਾ, ਦੇਖ ਸਕਦੇ ਹੋ।
ਇਹਦੇ ਮਾਰ ਬਾਈ ਆ ਲਾਲ ਪੱਠ ਜੀ। ਹਾਂਜੀ ਹਾਂ ਹਾਂਜੀ।
ਇਹਦਾ ਫਿਰ ਕੀ ਮੰਗਿਆ ਬਾਈ?
ਇਹਦਾ ਬਾਈ ਜੀ ਪੱਚੀ ਹਜ਼ਾਰ ਮੰਗਿਆ ਗਾ।
ਕਿੰਨੇ ਸੂਏ ਆ ਇਹ?
ਇਹ ਬਾਈ ਜੀ ਦੂਜੇ ਸੂਏ ਹੁਣ ਸੂਈ ਹੋਈ ਹੈ, ਇਹਦੇ ਮਾਰ ਛੇਲੀ ਜੀ।
ਲੈ ਵੀ ਇਹ ਦੂਜੇ ਸੂ ਸੂਈ ਹੋਈ ਹੈਗੀ, ਪੱਚੀ ਹਜ਼ਾਰ ਰੁਪਏ ਮੰਗਿਆ ਇਹਦਾ।
ਹਾਂ ਜੀ ਹਾਂ ਹਾਂ ਜੀ
ਅੱਠ ਦੰਦ ਆ ਗਈ ਘਰ ਦੇ ਵਿੱਚ। ਹੋਰ ਲਿਆ ਬਾਈ, ਇਹ ਵੀ ਦੇਖ ਸਕਦੇ ਹੋ। ਕੋਈ ਵਿਕਿਆ ਅੱਜ?
ਹਾਂ ਜੀ ਹਾਂ ਬਾਈ,
ਚਲ ਵਧੀਆ ਗੱਲ ਹੈਗੀ,
ਆਪਣਾ ਤਾਂ ਵਿਕ ਹੀ ਜਾਂਦਾ ਬਾਈ ਬਾਬੇ ਦੀ ਕਿਰਪਾ ਨਾਲ।
ਸਹੀ ਗੱਲ ਆ ਬਾਈ। ਇਹ ਬਾਈ
ਇਹ ਬਾਈ ਹੈਗੇ ਦੋ ਕੁ ਢਾਈ ਕੁ ਮਹੀਨੇ ਦੀ ਗੱਭਣ ਆਈ ਪੱਠ।
ਦੋ ਢਾਈ, ਠੀਕ ਹੈ, ਗਰੰਟੀ ਦੀ ਹੈਗੀ।
ਹਾਂ ਜੀ ਹਾਂ।
ਲੈ ਵੀ ਦੋ ਢਾਈ ਮਹੀਨੇ ਦੀ ਗੱਭਣ ਆ ਗਈ ਇਹ।
ਬਾਕੀ ਬਾਈ ਉਹ ਦੋ ਬੱਕਰੀਆਂ ਥੋੜ੍ਹੀਆਂ ਉੱਚੇ ਮੁੱਲ ਦੀਆਂ, ਬਾਕੀ ਦਾ ਬਾਈ ਜੇ ਕੋਈ ਦੜਾ ਲੈਂਦਾ ਹੋਵੇ, ਤੁਹਾਨੂੰ ਪਤਾ ਆਪਣੇ ਕੋਲ ਅਠਾਰਾਂ ਸਤਾਰਾਂ ਹਜ਼ਾਰ ਨੂੰ, ਉੱਨੀ ਹਜ਼ਾਰ।
ਹਾਂ, ਇਹ ਕਿੰਨੇ ਨੂੰ, ਇਹ ਕਿੰਨੇ ਰੁਪਏ ਨੂੰ ਦੇ ਦੇਗਾ ਹੁਣ ਤੂੰ
ਇਹਦਾ ਬਾਈ ਜੀ ਉੱਨੀ ਹਜ਼ਾਰ ਰੁਪਏ ਮੁੱਲ ਹੈਗਾ।
ਦੜੇ ਚ?
ਦੜੇ ਦੇ ਵਿੱਚ ਵੀਰੇ ਅਠਾਰਾਂ ਹਜ਼ਾਰ ਨੂੰ ਦੜਾ ਦੇ ਦਾਂਗੇ।
ਲੈ ਵੀ ਅਠਾਰਾਂ ਹਜ਼ਾਰ ਨੂੰ ਦੜਾ ਗਾ। ਬਾਕੀ ਦਿਖਾ ਦੇ ਬਾਈ, ਚੈੱਕ ਕਰੋ ਵੀ ਇਦਾਂ ਦੀਆਂ ਪੱਠਾਂ ਨੇ ਸਾਰੀਆਂ ਨਾ।
ਆਹ ਦੇਖੋ ਜੀ ਇੱਧਰ ਆਹ ਪੱਠਾਂ ਸਾਰੀਆਂ ਬੱਕਰੀਆਂ ਅਠਾਰਾਂ ਦੇ ਪਰਲੇ ਬੰਨੋਂ ਖੜਿਆ ਵੀ ਦੇਖੋ।
ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ ਉਰੇ ਆ ਕੇ, ਦੇਖੋ ਬਾਈ।
ਆਹ ਦੇਖੋ ਜੀ ਇੱਧਰ, ਆਹ ਦੇਖੋ ਜੀ, ਆਹ ਗੱਭਣਾ ਜੀ ਪੱਠ। ਇਹ ਆਹ ਦੇਖੋ ਜੀ,
ਲੈ ਵੀ ਇੱਕ ਇਹ ਵੀ ਬਾਈ, ਲੈ ਵੀ ਆਹ ਦਿਖਾ ਦੇ ਬੱਬੂ, ਸਾਰੇ ਨਿਗਾਹ ਮਾਰਦੇ ਬਾਈ, ਦੇਖ ਸਕਦੇ ਬਾਈ।
ਠੀਕ ਹੈ ਜੀ। ਆਹ ਦੇਖੋ ਜੀ ਇੱਧਰ,
ਇਦਾਂ ਦੀਆਂ ਪੱਠਾਂ ਨੇ ਬਾਈ, ਬੱਕਰੀਆਂ ਨੇ।
ਇਹ ਅਠਾਰਾਂ ਹਜ਼ਾਰ ਨੂੰ ਬਾਈ ਜੀ ਦੜਾ ਦੇ ਦਾਂਗੇ ਆਪਾਂ।
ਹਾਂ, ਜੇ ਬਾਈ ਕੱਲੀ ਕੱਲੀ ਉਹ ਕਰਨੀ ਕਿ ਤਾਂ ਫਿਰ ਉਸ ਹਿਸਾਬ ਦਾ ਮੁੱਲ ਹੋ ਜੂ ਹਨਾ, ਦੇਖ ਸਕਦੇ ਹੋ ਬਾਈ।
ਕੱਲੀ ਕੱਲੀ ਦਾ ਬਾਈ ਫਿਰ ਉਸ ਹਿਸਾਬ ਦਾ ਮੁੱਲ ਹੋ ਜਾਂਦਾ ਹੈਗਾ।
ਐਂ ਕਿ ਨੰਬਰ ਬੋਲ ਦੇ ਰਾਮੂ।
ਨੰਬਰ ਬਾਈ ਅਠਾਨਵੇਂ ਪੰਜ ਸੌ ਤਰਵੰਜਾ ਬਿਆਲੀ ਦੋ ਸੌ ਤਿੰਨ ਜੀ, ਅਠਾਨਵੇਂ ਪੰਜ ਤਰਵੰਜਾ ਬਿਆਲੀ ਦੋ ਸੌ ਤਿੰਨ ਜੀ।
ਹੂੰ, ਦੁਬਾਰੇ ਫਿਰ ਬੋਲ ਦੇ। ਠੀਕ ਆ ਰਾਮੂ ਬਾਈ, ਧੰਨਵਾਦ।
ਠੀਕ ਹੈ, ਠੀਕ ਹੈ।
ਆ ਵੀ ਅੱਗੇ ਚੱਲਦੇ ਆ। ਇਹ ਵੀ ਦੋ ਖੱਸੀ ਬੱਕਰੇ ਹੋਰ ਦਿਖਾਉਣਾ ਤੁਹਾਨੂੰ। ਇੱਧਰ ਮਾਰ ਦੋ ਨਿਗਾਹ ਬਾਈ, ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਬਾ?
ਹੈਂ, ਵਧੀਆ ਵਧੀਆ।
ਠੀਕ ਆ। ਕਿੱਥੋਂ ਆਇਆ?
ਕਲਸੀਆਂ।
ਕਲਸੀਆਂ ਤੋਂ। ਠੀਕ ਆ। ਕਿਵੇਂ ਨੇ ਬੱਕਰੇ ਇਹ?
ਬੱਕਰੇ ਵਧੀਆ ਜੀ, ਵਧੀਆ ਨਸਲ ਦੇ।
ਵਧੀਆ ਨੇ। ਕਿੰਨਾ ਕਿੰਨਾ ਭਾਰ ਹੋਊ ਇਹਨਾਂ ਦੇ ਵਿੱਚ?
ਭਾਈ ਵਜਨ ਦਾ ਨਹੀਂ ਪਤਾ।
ਅੱਛਾ, ਹੈਗੇ ਹੈ ਵੀ ਨੇ ਪੂਰੇ, ਇਹੋ ਜਿਹੀ ਗੱਲ ਨਹੀਂ।
ਹਾਂ,
ਸੱਤਰ ਸੱਤਰ ਅੱਸੀ ਅੱਸੀ ਕਿਲੋ weight ਹੈਗਾ।
ਹੈਗਾ ਹੈਗਾ।
ਹਾਂ, ਕੀ ਮੰਗਿਆ ਬਾਬਾ ਇਹਨਾਂ ਦਾ?
ਅੱਸੀ ਹਜ਼ਾਰ ਮੰਗਿਆ ਜੋੜੇ ਦਾ।
ਜੋੜੇ ਦਾ ਅੱਸੀ ਹਜ਼ਾਰ ਰੁਪਈਆ। ਉਮਰ ਕਿੰਨੀ ਹੈ ਇਹਨਾਂ ਦੀ?
ਦੁੱਗੇ ਦੁੱਗੇ
ਦੁੱਗੇ ਆ ਜੇ? ਯਕੀਨ ਨਹੀਂ ਆਉਂਦਾ ਬਾਬਾ ਮੈਨੂੰ, ਖੜ ਜਾ ਇੱਕ ਮਿੰਟ ਮੈਨੂੰ ਦੇਖਣ ਦੇ।
ਦੇਖ
ਬਾਬਾ ਕਹਿੰਦਾ ਵੀ ਦੋ ਨਹੀਂ ਬਾਬਾ, ਅੱਠ ਅੱਠ ਦੰਦ ਹੋ ਗਏ ਯਾਰ, ਅੱਠ ਅੱਠ ਦੰਦ ਨੇ ਬਾਬਾ, ਪੂਰੇ ਪੂਰੇ ਦੰਦ ਨੇ, ਪੂਰੇ ਪੂਰੇ ਦੰਦ ਨੇ ਬਈ ਬੱਕਰੇ।
ਘੱਟ ਹੋ ਗਿਆ।
ਚਾਲੀ ਚਾਲੀ ਹਜ਼ਾਰ ਰੁਪਇਆ ਮੰਗਿਆ ਗਾ। ਲੱਗਿਆ ਕੁਛ ਇਹਨਾਂ ਤੇ?
ਹੈਂ, ਲੱਗਦੇ ਲੱਗਦੇ ਆ।
ਕੁਛ ਲੱਗਿਆ? ਕਿੰਨੇ ਲੱਗਦੇ ਆ?
ਸੱਠ ਲੱਗੇ ਜੀ।
ਸੱਠ ਲੱਗ ਗਿਆ ਹੈਂ। ਲੈ ਵੀ ਸੱਠ ਹਜ਼ਾਰ ਰੁਪਇਆ ਲੱਗ ਗਿਆ। ਬਾਕੀ ਦੇਖ ਦਿਆਂਗੇ ਕਿੱਥੇ ਤੱਕ ਗੱਲ ਬਣ ਜੂਗੀ।
ਦੇ ਦਿਆਂਗੇ ਘੱਟ ਵੀ ਘੱਟ ਘੱਟ ਦੇ ਦੇ, ਪਝੱਤਰ ਤਾਈਂ ਦੇ ਦੇ।
ਹਾਂ, ਕਿੱਥੇ ਤੱਕ ਦੇ ਦੇਗਾ? ਘੱਟ ਦੇ ਦੇਂਗੇ ਥੋੜੇ ਹੈਂ। ਠੀਕ, ਪਝੱਤਰ ਤਾਈਂ ਦੇ ਦਾਂਗੇ ਬਾਬਾ ਕਹਿੰਦਾ। ਠੀਕ ਆ ਬਾਬਾ, ਧੰਨਵਾਦ।
ਚੰਗਾ।
ਲੈ ਵੀ ਮਿੱਤਰੋ, ਇੱਥੇ ਤੁਹਾਨੂੰ ਖੁਰਲੀਆਂ ਵੀ ਮਿਲਣਗੀਆਂ, ਦੇਖ ਸਕਦੇ ਹੋ ਨਾ। ਉਰੇ ਹਾਕਮ ਬਾਈ ਆਉਂਦਾ ਹੈਗਾ ਰੁੜਕੇ ਵਾਲਾ, ਗੱਲਬਾਤ ਕਰ ਦਾਂਗੇ। ਕਿਵੇਂ ਹਾਕਮ ਬਾਈ, ਠੀਕ ਠਾਕ?
ਕੀ ਹਾਲ ਆ ਬਾਈ? ਵਧੀਆ ਪ੍ਰੇਮ ਤੇ ਵਧੀਆ।
ਠੀਕ ਆ ਜੀ। ਕਿਹੜੇ ਕਿਹੜੇ ਖੁਰਲੀਆਂ ਹੁੰਦੀਆਂ ਬਾਈ ਆਪਣੇ ਕੋਲੇ?
ਖੋਰਲੀਆਂ ਵੀਰੇ ਸਾਰੀਆਂ ਹੀ ਹੁੰਦੀਆਂ, ਜਿਹੜਾ ਮਰਜ਼ੀ ਸਾਈਜ਼ ਲੈ ਲੈ ਬੰਦਾ।
ਠੀਕ ਆ। ਕਿਹੜੇ ਕਿਹੜੇ ਸਾਈਜ਼ ਦੇ ਹੁੰਦੇ ਨੇ ਫਿਰ ਵੀ?
ਹੁਣ ਇਸ ਟਾਈਮ ਆਪਣੇ ਕੋਲ ਛੇ ਫੁੱਟੀਆਂ ਪਈਆਂ, ਚਾਰ ਫੁੱਟੀਆਂ ਪਈਆਂ ਤੇ ਦਸ ਫੁੱਟੀਆਂ ਲਿਆ ਜੇ ਉਹ ਵਿਕ ਗਈਆਂ, ਅੱਠ ਫੁੱਟੀਆਂ ਵੀ ਲਿਆ ਜੇ ਉਹ ਵਿਕ ਗਈਆਂ।
ਹਾਂ ਹਾਂ, ਠੀਕ ਆ, ਠੀਕ ਆ ਜੀ।
ਆਹ ਬੱਚਿਆਂ ਵਾਲੀਆਂ ਲਿਆਂਦੀਆਂ, ਆਹ ਪਹਿਲਾਂ ਆਪਣਾ ਸਾਰੇ ਸੈਟਮ ਪਹਿਲਾਂ ਦੀ।
ਹਾਂ, ਇੱਥੋਂ ਸ਼ੁਰੂ ਕਰਿਆ ਹੋਇਆ ਕੰਮ ਆਪਣਾ।
ਹਾਂ, ਆਹ ਖੋਰਲੀਆਂ ਪਈਆਂ ਉਹ।
ਠੀਕ ਆ। ਰੇਟ ਕੀ ਹੁੰਦਾ ਬਾਈ ਇਹਨਾਂ ਖੁਰਲੀਆਂ ਦਾ?
ਇਹ ਤਰਸੇਮ ਬਾਈ ਆਹ ਖੋਰਲੀਆਂ ਦਾ, ਆਹ ਆਹ ਖੋਰਲੀਆਂ ਨਾਰਮਲ ਜਿਹਾ ਰੇਟ ਸੀ ਪਹਿਲਾਂ, ਇਹ ਤਾਂ ਅਠਾਰਾਂ ਅਠਾਰਾਂ ਸੌ ਰੁਪਏ ਦੀ ਵੇਚਦੇ ਰਹਿੰਦੇ ਜੀ।
ਕੀ ਰੇਟ ਸੀ ਇਹਨਾਂ ਦਾ ਆਪਣਾ? ਇਹ ਠੀਕ ਹੁਣ ਵੀ ਹੁੰਦੀ ਆ ਆਪਣੇ ਕੋਲ ਅੱਜ?
ਹਾਂ, ਉਹ ਵੀ ਉਹ ਦੇ ਦਿੰਦੇ ਆ, ਕੋਈ ਕਹਿੰਦੇ ਵੀ ਅਸੀਂ ਗੋਲ ਖੋਰਲੀਆਂ ਨੇ ਬਣਾ ਦਿੰਦੇ ਆ।
ਠੀਕ ਆ। ਫਾਇਦਾ ਕੀ ਹੈ ਬਈ ਇਹ ਖੁਰਲੀਆਂ ਦਾ?
ਇਹਦਾ ਫਾਇਦਾ ਯਾਰ ਵੱਧ ਫਾਇਦਾ ਇਹ ਤਰਸੇਮ ਬਾਈ, ਇਸ ਨਾਲ ਇੱਕ ਤਰ੍ਹਾਂ ਇਹ nira ਹੀ ਰੁਕਦਾ ਇੱਥੇ ਬਿਲਕੁਲ ਬੱਕਰੀ ਚੱਟ ਕੇ ਛੱਡੂ।
ਹੂੰ, ਨਹੀਂ ਰੁਕਦਾ ਨਾ, ਸਹੀ ਗੱਲ ਆ। ਆ ਜੋੜ ਨਹੀਂ ਹੈਗਾ ਜਿਵੇਂ ਇਹਦੇ ਵਿੱਚ ਆ, ਜਿਵੇਂ ਆ ਕੱਟ ਹੁੰਦਾ ਜਿਵੇਂ ਨਾ।
ਹਾਂ, ਇਹ 'ਚ ਜੋੜ ਨਹੀਂ ਹੈਗਾ ਨਾ। ਇਹ 'ਚ ਹੁਣ ਆਹ ਖੁਰਲੀ ਆ ਕਿਹੜੀ, ਇਹ ਕਰੀਬਨ ਇਹ ਖੁਰਲੀ ਥੋੜੀ ਹੈਵੀ ਆ, ਬਾਕੀ ਇਹਦੇ ਵਿੱਚ ਜਾਨਵਰ ਨਹੀਂ ਸਿੱਧੀ ਵੜੂ।
ਹਾਂ, ਹੈਵੀ ਤਾਂ ਹੈਗੀ ਆ। ਹਾਂ, ਅੱਛਾ,
ਇਹਦੇ ਵਿੱਚ ਲੱਤਾਂ ਲਾ ਲੈਂਦੇ ਕਈ ਬੰਦੇ, ਕਹਿੰਦੇ ਵੀ ਲੱਤਾਂ ਲਾ, ਇਹ ਹਲਕੀ ਆ ਪਰ ਇਹ ਚਾਦਰ ਗਲਣੀ ਨਹੀਂ।
ਇਹ ਥੋੜੀ ਹਲਕੀ ਹੈਗੀ। ਠੀਕ ਆ।
ਹੂੰ ਇਹ ਅਠਾਰਾਂ ਸੌ ਰੁਪਏ ਦੀ, ਆਹ ਤਿੰਨ ਤਿੰਨ ਹਜ਼ਾਰ ਰੁਪਏ ਦੀਆਂ ਸਾਰੀਆਂ ਬਾਈ ਤਰਸੇਮ।
ਇਹ ਕਿੰਨੇ ਰੁਪਏ ਦੇ ਟਿੱਗੇ? ਅਠਾਰਾਂ। ਤੇ ਉਹ ਬਾਈ ਕਿੰਨੇ ਕਿੰਨੇ ਰੁਪਏ ਦੇ ਨੇ? ਤਿੰਨ ਤਿੰਨ ਹਜ਼ਾਰ ਦੀਆਂ।
ਹਾਂ, ਤੇ ਉਹ ਪੱਚੀ ਸੌ ਰੁਪਏ ਦੀ ਆ, ਦਸ ਫੁੱਟੀ ਪੰਤਾਲੀ ਸੌ ਰੁਪਏ ਦੀ ਆ, ਤੇ ਆ ਕਿਹੜੀ ਅੱਠ ਫੁੱਟੀ ਆ ਉਹ ਆਪਣੀ ਚਾਰ ਹਜ਼ਾਰ ਰੁਪਏ ਦੀ ਆ,
ਜਿਹੜੀ ਜਿਹੜੀ ਆਪਣੀ ਦਸ ਫੁੱਟੀ ਹੁੰਦੀ ਹੈਗੀ, ਦਸ ਫੁੱਟੀ ਪੰਤਾਲੀ ਸੌ ਰੁਪਏ ਦੀ, ਉਹ ਪੱਚੀ ਸੌ ਦੀ ਚਾਰ ਫੁੱਟੀ। ਹਾਂ, ਇਹ ਹਜ਼ਾਰ ਰੁਪਈਆਂ ਦੀ ਨਾ।
ਇਹ ਹਜ਼ਾਰ ਰੁਪਏ ਦੀ ਆ ਬਾਈ।
ਲੈ ਮਿੱਤਰੋ, ਦੇਖ ਸਕਦੇ ਹੋਗੇ, ਜੇ ਤੁਸੀਂ ਖੁਰਲੀਆਂ ਵੀ ਲੈਣੀਆਂ ਨੇ ਤਾਂ ਤੁਸੀਂ ਇੱਥੇ ਆ ਸਕਦੇ ਹੋਗੇ। ਠੀਕ ਹੈ ਜੀ। ਨੰਬਰ ਦੱਸ ਦੇ ਜਾ ਹਾਕਮ ਇੱਕ ਵਾਰ ਦੁਬਾਰਾ ਫਿਰ ਬੋਲ ਦੇ।
ਹਾਂ, ਅਠਾਨਵੇਂ ਅੱਠ ਬਿਆਸੀ ਪੱਚੀ ਚਾਰ ਛਿਆਸੀ, ਅਠਾਨਵੇਂ ਅੱਠ ਬਿਆਸੀ ਪੱਚੀ ਚਾਰ ਛਿਆਸੀ। ਬਾਕੀ ਕਿੱਥੇ ਮਰਜ਼ੀ ਆਨਲਾਈਨ ਕਿੱਥੇ ਮਰਜ਼ੀ ਮੰਗਾ ਲਓ।
ਆਨਲਾਈਨ ਵੀ ਭੇਜ ਦੋਗੇ।
ਰੁੜਕਾ ਪਿੰਡ ਆਪਣਾ, ਰੁੜਕਾ ਕਲਾ, ਮੁੱਲਾਪੁਰ ਦੇ ਨਾਲ ਹੀ।
ਠੀਕ ਆ, ਠੀਕ ਆ ਹਾਕਮ ਬਾਈ, ਧੰਨਵਾਦ ਜੀ।
ਠੀਕ ਆ ਜੀ, ਓਕੇ।
ਲੈ ਵੀ ਮਿੱਤਰੋ, ਇਹ ਸੀਗੀ ਮੰਡੀ, ਦੇਖ ਸਕਦੇ ਹੋ ਨਾ। ਜੇ ਤੁਸੀਂ ਬਾਈ ਕੁਛ ਵੀ ਖਰੀਦਣਾ ਹੋਊਗਾ, ਬੱਕਰੇ, ਬੱਕਰੀਆਂ, ਬੱਚੇ, ਖੱਸੀ ਬੱਕਰੇ, ਤਾਂ ਤੁਸੀਂ ਬਾਈ ਮੁੱਲਾਪੁਰ ਮੰਡੀ ਦੇ ਵਿੱਚ ਹਰ ਸ਼ਨੀਵਾਰ ਨੂੰ ਆ ਕੇ ਤੁਸੀਂ ਇੱਥੇ ਕੁਛ ਵੀ ਜਾਨਵਰ ਲੈ ਕੇ ਜਾ ਸਕਦੇ ਹੋਗੇ। ਦੇਖ ਸਕਦੇ ਹੋ ਵੀ ਹਰੇਕ ਤਰ੍ਹਾਂ ਦਾ ਜਾਨਵਰ ਆਉਂਦਾ ਬਈ ਇੱਥੇ ਨਾ। ਦੇਖ ਸਕਦੇ ਹੋ ਬਾਈ ਜੀ, ਮੁਰਗੇ ਵੀ ਆਉਂਦੇ ਨੇ ਬਾਈ। ਕਰ ਲਓ ਸੰਪਰਕ ਬਾਈ, ਸਕਰੀਨ ਦੇ ਉੱਪਰ ਨੰਬਰ ਹੈਗਾ ਤੇ ਮੰਡੀ ਤੇ ਆ ਸਕਦੇ ਹੋ ਤੁਸੀਂ, ਪਿੰਡ ਮੁੱਲਾਪੁਰ ਦਾਖਾ। ਧੰਨਵਾਦ।